ਲੁਧਿਆਣਾ ਐਸਟੀਐਫ ਰੇਂਜ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੇਂਦਰੀ ਜੇਲ੍ਹ ਅੰਦਰੋਂ ਬੰਦ ਹਵਾਲਾਤੀਆਂ ਦੇ ਕੋਲੋਂ ਛੇ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਉਪਰੋਕਤ ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਗ੍ਰਿਫਤਾਰ ਕਰਕੇ ਪੁੱਛਗਿੱਛ ਤੋਂ ਬਾਅਦ ਇਸ ਗੱਲ ਦਾ ਖੁਲਾਸਾ ਹੋਇਆ ਕਿ ਨੈਕਸਸ ਇੱਕ ਪੁਲਿਸ ਮੁਲਾਜ਼ਮ ਜੋ ਏਐਸਆਈ ਦੇ ਅਹੁਦੇ ਤੇ ਤੈਨਾਤ ਹੈ, ਉਸ ਦੇ ਵੱਲੋਂ ਇੱਕ ਚਾਹ ਵਾਲੇ ਦੇ ਨਾਲ ਮਿਲ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਦੋਸ਼ੀ ਮੁਲਜ਼ਮ ਅਤੇ ਚਾਹ ਵਾਲੇ ਨੂੰ ਕਾਬੂ ਕਰ ਲਿਆ ਗਿਆ। ਇਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਦੇ ਦੌਰਾਨ ਪੁਲਿਸ ਅਧਿਕਾਰੀ ਨੇ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ।
ਸੈਂਟਰਲ ਜੇਲ੍ਹ ਦੇ ਵਿੱਚ ਡਰੱਗਸ ਸਮਗਲ ਕਰਨ ਦਾ ਮਾਮਲਾ ਸੀਗਾ। ਇਹ ਕਾਫੀ ਚਿਰ ਤੋਂ ਸਾਨੂੰ ਸ਼ਿਕਾਇਤ ਆ ਰਹੀ ਸੀਗੀ ਕਿ ਇਨਮੇਟਸ ਜਿਹੜੇ ਬਾਹਰ ਕੋਰਟ 'ਚ ਪੇਸ਼ੀ ਭੁਗਤਣ ਆਉਂਦੇ ਨੇ, ਉਹ ਆਪਣੇ ਨਾਲ ਡਰੱਗਸ ਵਗੈਰਾ ਜਿਹੜੀਆਂ ਨੇ ਉਹ ਨਾਲ ਲੈ ਕੇ ਜੇਲ੍ਹ 'ਚ ਚਲੇ ਜਾਂਦੇ ਨੇ। ਇਸੇ ਤਰ੍ਹਾਂ ਹੀ ਇਸੇ ਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕੀਤੀ। ਇੱਕ ਐਫ ਆਈ ਆਰ ਰਜਿਸਟਰ ਕਰਨ ਤੋਂ ਬਾਅਦ ਤਫਤੀਸ਼ ਦੇ ਦੌਰਾਨ ਸਾਨੂੰ ਇਹ ਨੈਕਸਸ ਦਾ ਪਤਾ ਲੱਗਾ। ਉਸ ਦੇ ਵਿੱਚ ਇੱਕ ਰਾਜੂ ਚਾਹ ਵਾਲਾ, ਜਿਹੜਾ ਕੋਰਟ ਕੰਪਲੈਕਸ ਵਿੱਚ ਇੱਕ ਚਾਹ ਦਾ ਖੋਖਾ ਰਨ ਕਰਦਾ, ਉਹ ਫਿਗਰ ਹੋਇਆ ਔਰ ਉਹਦੇ ਨਾਲ ਇੱਕ ਪੁਲਿਸ ਮੁਲਾਜ਼ਮ ਏਐਸਆਈ ਬਲਬੀਰ ਕੁਮਾਰ ਸੀਗਾ, ਜਿਹੜਾ ਕਿ ਕੈਦੀਆਂ ਨੂੰ ਲੈ ਕੇ ਆਉਂਦਾ ਸੀਗਾ, ਉਹਨਾਂ ਦੇ ਨਾਲ ਐਸੋ ਖੜਾ ਸੀਗਾ। ਰਾਜੂ ਦੇ ਨਾਲ ਐਸੋਸੀਏਸ਼ਨ ਦੇ ਵਿੱਚ ਉਹ ਇਹ ਡਰੱਗਸ ਰਿਸੀਵ ਕਰਕੇ ਇਹਨਾਂ ਕੈਦੀਆਂ ਦੇ ਥਰੂ ਅੰਦਰ ਸਮਗਲ ਕਰਦਾ ਸੀਗਾ।
ਜੀ ਸਰ, ਇਹ ਜਿਹੜਾ ਮੁਲਾਜ਼ਮ ਸੀਗਾ ਕਿੱਥੇ ਤੈਨਾਤ ਸੀ?
ਇਹ ਪੁਲਿਸ ਲਾਈਨ ਦੇ ਵਿੱਚ ਤੈਨਾਤ ਸੀ ਔਰ ਕੈਦੀਆਂ ਦੇ ਨਾਲ ਡਿਊਟੀ ਦੇ ਵਿੱਚ ਆਉਂਦਾ ਸੀਗਾ, ਇਨਮੇਟਸ ਦੇ ਨਾਲ। ਅਸੀਂ ਜਿਹੜਾ ਅ, ਰਾਜੂ ਚਾਹ ਵਾਲਾ ਵਾ, ਉਹ ਵੀ ਅਰੈਸਟ ਕਰ ਲਿਆ ਔਰ ਇਸੇ ਤਰ੍ਹਾਂ ਹੀ ਜਿਹੜਾ ਏਐਸਆਈ ਬਲਕਾਰ ਕੁ- ਬਲਬੀਰ ਕੁਮਾਰ ਜਿਹੜਾ, ਉਸ ਨੂੰ ਵੀ ਅਰੈਸਟ ਕਰ ਲਿਆ ਹੈਗਾ ਔਰ ਏਐਸਆਈ ਤੇ ਅਸੀਂ ਅੱਜ ਪੇਸ਼ ਕਰਕੇ ਰਿਮਾਂਡ ਹੋਰ ਲੈ ਰਹੇ ਹਾਂ। ਰਾਜੂ ਜਿਹੜਾ ਚਾਹ ਵਾਲਾ, ਉਹਦੇ ਕੋਲੋਂ ਇੱਕ ਸੌ ਦਸ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ।
ਸਰ, ਅਕਸਰ ਜੇਲ੍ਹਾਂ ਦੇਖਿਆ ਜਾਂਦਾ, ਸੈਂਟਰ ਜੇਲ੍ਹ ਦਾ ਮਾਮਲਾ ਆਉਂਦਾ ਰਹਿੰਦਾ ਕੋਈ ਨਾ ਕੋਈ, ਠੱਲ ਪਾਉਣ ਲਈ ਕੀ ਅੱਗੇ?
ਅਸੀਂ ਅ, ਇਹ- ਇਸੇ ਐਫਰਟਸ ਦੇ ਵਿੱਚ ਹੀ ਅਸੀਂ ਇਹ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਐਫ ਆਈ ਆਰ ਰਜਿਸਟਰ ਕਰ ਰਹੇ ਹਾਂ। ਹੁਣ ਅਸੀਂ S T F F I R register ਕਰਦੀ ਔਰ ਤਫਤੀਸ਼ ਪੂਰਾ ਕਰ ਰਹੇ ਹਾਂ ਔਰ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਜੇਲ੍ਹ ਵਿਭਾਗ ਵੀ ਬੜਾ ਐਕਟਿਵ ਹੈ। ਉਹਨਾਂ ਨੇ ਵੀ ਇਹ ਬਾਡੀ ਸਕੈਨਰ ਜਿਹੜੇ ਨੇ ਉਹ ਪਰਚੇਜ਼ ਕਰਨ ਦੇ ਪ੍ਰੋਸੈਸ ਵਿੱਚ ਨੇ। ਇੱਕ ਵਾਰੀ ਬਾਡੀ ਸਕੈਨਰ ਲੱਗ ਗਏ ਤਾਂ ਉਸ ਤੋਂ ਬਾਅਦ ਅੰਦਰ ਕੋਈ ਵੀ ਸਮਾਨ ਲੈ ਕੇ ਜਾਣਾ ਮੁਮਕਿਨ ਨਹੀਂ ਹੋਵੇਗਾ ਔਰ ਬੜੀ ਐਡਵਾਂਸ ਸਟੇਜ ਦੇ ਉੱਪਰ ਉਹਨਾਂ ਦਾ ਕੰਮ ਚੱਲ ਰਿਹਾ ਹੈ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।